ਹੈ ਉਹਨਾਂ ਭੰਨ ਦੇ ਉਰੇ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਇੱਕ ਗੱਲਾ ਲੈ ਕੇ ਆਏ ਆ। ਇਹ ਗੱਲਾ ਆਪਾਂ ਭੰਨਾਂਗੇ, ਮਿਨੀ bank ਵੀ ਕਹਿੰਦੇ ਨੇ ਆਪਾਂ ਘਰਾਂ ਦੇ ਵਿੱਚ। ਤੇ ਥੋੜਾ ਜਿਹਾ ਇਹ ਡੈਮੇਜ ਵੀ ਹੋ ਗਿਆ, 1 ਸਾਲ ਹੋ ਗਿਆ ਇਹਨੂੰ। ਵੈਸੇ ਡੈਮੇਜ ਚੇਂਜ ਕਰ ਦੇਣਾ ਚਾਹੀਦਾ ਟਾਈਮ ਤੇ, ਪਰ ਇਹਨੂੰ ਡੈਮੇਜ ਹੋਏ ਨੂੰ ਹਫਤਾ ਕੀ ਹੋਇਆ, 10 ਦਿਨ। ਤੇ ਲੋਹੜੀ ਤੋਂ ਬਾਅਦ ਅਸੀਂ ਆਏ ਸਾਲ ਗੱਲਾ ਜਿਹੜਾ ਭੰਨ ਦਿੰਦੇ ਹੁੰਦੇ ਆ, ਕਿਉਂਕਿ ਦੋਸਤੋ ਜ਼ਿਆਦਾ ਲੰਬਾ ਟਾਈਮ ਗੱਲਾ ਰੱਖਣ ਦਾ ਫਾਇਦਾ ਨਹੀਂ ਹੁੰਦਾ। 1 ਸਾਲ ਟੂ ਸਾਲ ਰੱਖੇ, ਉਸ ਤੋਂ ਬਾਅਦ ਜਿਹੜੇ ਪੈਸੇ ਨੇ ਉਹਨਾਂ ਦੀ FD ਜਾਂ ਅਸੀਂ ਨੇ ਜਿਵੇਂ ਗੁਰਬਾਣੀ ਦਾ ਅਕਾਊਂਟ ਖੁਲਵਾਇਆ ਹੋਇਆ ਉਹਦੇ 'ਚ ਪਾ ਦਿੰਦੇ ਆ, ਉਹ ਪੈਸੇ ਜਿਹੜੇ ਡਬਲ ਟ੍ਰਿਪਲ ਹੋ ਜਾਂਦੇ ਨੇ। ਤੇ ਦੋਸਤੋ ਅਗਰ ਤੁਹਾਡੇ ਘਰੇ ਕੋਈ ਵੀ ਬੱਚੀ ਹੈ, ਕੋਈ ਕੁੜੀ ਹੈ, ਤੁਹਾਡੀ ਧੀ ਹੈ, ਚਾਹੇ ਤੁਹਾਡੇ ਭਰਾ ਦੀ ਧੀ ਹੈ, ਚਾਹੇ ਤੁਹਾਡੀ ਭੈਣ ਦੀ ਧੀ ਹੈ, ਜਾਂ ਤੁਹਾਡੇ ਘਰ ਦੇ ਵਿੱਚ ਕੋਈ ਧੀ ਹੈ, ਤਾਂ ਇਸ ਤਰ੍ਹਾਂ ਦਾ ਗੱਲਾ ਹੋਣਾ ਬਹੁਤ ਜ਼ਰੂਰੀ ਹੈ। ਵੈਸੇ ਤਾਂ ਹਰੇਕ ਦੇ ਘਰ ਹੋਣਾ ਚਾਹੀਦਾ, ਚਾਹੇ ਧੀ ਹੋਵੇ ਚਾਹੇ ਨਾ ਹੋਵੇ, ਪਰ ਫਿਰ ਵੀ ਅਗਰ ਕਈ ਵਾਰੀ ਕਈਆਂ ਦੇ ਨਾ ਬੱਚਾ ਮਤਲਬ ਬੇਟੀ ਨਹੀਂ ਹੁੰਦੀ, ਤਾਂ ਉਹ ਕੀ ਕਰਦੇ ਨੇ, ਉਹ ਗੱਲੇ ਨੂੰ ਅਹਿਮੀਅਤ ਨਹੀਂ ਦਿੰਦੇ। ਵੈਸੇ ਤਾਂ ਹਰੇਕ ਘਰ ਦੇ ਵਿੱਚ ਗੱਲਾ ਹੋਣਾ ਚਾਹੀਦਾ ਮਿਨੀ bank, ਪਰ ਜੇ ਫਿਰ ਵੀ ਤੁਹਾਨੂੰ ਲੱਗਦਾ ਵੀ ਨਹੀਂ ਅਸੀਂ ਨਹੀਂ ਰੱਖਣਾ, ਪਰ ਫਿਰ ਜਿਨ੍ਹਾਂ ਦੇ ਘਰੇ ਬੇਟੀਆਂ ਨੇ, ਧੀਆਂ ਨੇ, ਉਹਨਾਂ ਨੂੰ ਗੱਲਾ ਜ਼ਰੂਰ ਰੱਖਣਾ ਚਾਹੀਦਾ ਤੇ ਸਾਲ ਟੂ ਸਾਲ ਹੀ ਚਲਾਉਣਾ ਚਾਹੀਦਾ। ਸਾਲ ਤੋਂ ਬਾਅਦ ਜਿੰਨੇ ਪੈਸੇ ਹੋਣ ਉਹ ਕਢਵਾ ਕੇ ਜਿਹੜਾ ਬੇਟੀ ਦੇ ਅਕਾਊਂਟ ਹੁੰਦੇ ਨੇ ਉਹਨਾਂ ਦੇ ਵਿੱਚ ਜ਼ਰੂਰ ਪਾ ਦਿਓ, ਕਿਉਂਕਿ ਅਕਾਊਂਟਾਂ ਦੇ ਵਿੱਚ ਜਿਹੜੀਆਂ ਹੁਣ ਅੱਜ ਕੱਲ੍ਹ ਸਕੀਮਾਂ ਚੱਲ ਰਹੀਆਂ ਨੇ ਬੇਟੀ ਅਕਾਊਂਟ ਦੇ, ਬੇਟੀਆਂ ਦੇ ਧੀਆਂ ਦਾ ਅਲੱਗ ਅਕਾਊਂਟ ਖੁੱਲ੍ਹਦੇ ਨੇ ਜਿਹੜੇ, ਉਹਨਾਂ ਦੇ ਉੱਤੇ ਵਿਆਜ ਬਹੁਤ ਜ਼ਿਆਦਾ ਤੇ ਡਬਲ ਟ੍ਰਿਪਲ ਪੈਸੇ ਹੋ ਜਾਂਦੇ ਨੇ ਇਹ ਗੱਲੇ 'ਚ ਕਢਵਾਏ ਹੋਏ। ਤਾਂ ਕੋਸ਼ਿਸ਼ ਕਰਿਆ ਕਰੋ ਕਿ ਗੱਲੇ 'ਚ ਵੱਧ ਤੋਂ ਵੱਧ saving ਕਰਨ ਦੀ ਕੋਸ਼ਿਸ਼ ਕਰਿਆ ਕਰੋ। ਪਹਿਲਾਂ ਜਿਵੇਂ ਲੋਕ ਨਿਉਂਦਾ ਪਾਉਂਦੇ ਸੀ, ਹੁਣ ਨਿਉਂਦੇ ਦੀ ਪ੍ਰਥਾ ਜਿਹੜੀ ਉਹ ਖਤਮ ਹੋਈ ਜਾਂਦੀ ਹੈ। ਸੋ ਨਿਉਂਦਾ ਜਿਹੜਾ ਧੀ ਨੂੰ ਪੈਸੇ ਆਪਾਂ ਜੋੜਦੇ ਹਾਂ, ਨਿਉਂਦਾ ਉਨੇ ਦਾ ਉਨੇ ਹੀ ਰਹਿੰਦਾ, ਨਿਉਂਦੇ ਨੇ ਵਧਣਾ ਨਹੀਂ ਹੁੰਦਾ। ਜਿੰਨਾ ਕੁ ਅਗਲਾ ਵਾਧਾ ਕਰਕੇ ਜਾਂਦਾ ਉਹ ਵਾਪਸ ਵੀ ਪਾਉਣਾ ਪੈਂਦਾ ਤੇ ਉਹਦਾ ਕੋਈ ਵਿਆਜ ਵੱਟੂ ਆਪਾਂ ਨੂੰ ਮਿਲਦਾ ਨਹੀਂ। ਸੋ ਉਹ ਨਿਉਂਦੇ ਤੋਂ ਵੀ ਵਧੀਆ ਮੈंने ਇੱਕ ਇਹ ਸਕੀਮ ਕੱਢੀ ਹੋਈ ਹੈ ਵੀ ਹਨਾ ਬੱਚੀ ਦੇ ਜਿਹੜੇ ਅਕਾਊਂਟ ਦੇ ਵਿੱਚ ਵੱਧ ਤੋਂ ਵੱਧ ਪੈਸੇ ਪਾਉਂਦੇ ਰਹੋ ਗੱਲੇ ਦੇ ਵਿੱਚ, ਉਹ ਜਦੋਂ ਗੱਲਾ ਭਰ ਜੇ ਜਾਂ 1 ਸਾਲ ਬਾਅਦ ਉਹ ਗੱਲੇ ਨੂੰ ਰੀਨਿਊ ਕਰਦੇ ਰਹੋ। ਤੇ ਅੱਜ ਆਪਾਂ ਦੇਖਾਂਗੇ ਗੁਰਬਾਣੀ ਦੇ ਅਕਾਊਂਟ ਦੇ ਵਿੱਚ ਕਿੰਨੇ ਪੈਸੇ 1 ਸਾਲ ਦੇ ਵਿੱਚ ਜੁੜ ਗਏ ਗੱਲੇ ਦੇ ਵਿੱਚ। ਹਾਂਜੀ ਗੁਰਬਾਣੀ ਬੇਟਾ ਤਿਆਰ ਹੋ? ਤੇ ਭੰਨੋ ਜੀ, ਭੰਨ ਦੋ, ਦੇਖ ਕੇ ਭੰਨੋ। ਹੈ ਹੈ ਗੀਤਾਜ ਨੂੰ ਫੜਾ ਦਿਓ, ਗੀਤਾਜ ਨੂੰ ਫੜਾ ਦਿਓ। ਲੈ ਗੀਤਾਜ ਭੰਨ ਦੇ। ਗੀਤਾਜ ਰੁੱਸ ਗਿਆ ਬਾਈ, ਰੁੱਸ ਗਿਆ। ਗੀਤਾਜ ਭੰਨ ਲਾ ਤੂੰ ਵੀ। ਲਓ ਜੀ, ਇਹ ਪੈਸੇ ਨੇ ਇਹ ਗੁਰਬਾਣੀ ਦੇ ਅਕਾਊਂਟ ਚੋਂ ਜਿਹੜੇ ਨਿਕਲ ਚੁੱਕੇ ਨੇ ਤੇ ਆਪਾਂ ਇਹਨਾਂ ਨੂੰ ਗਿਣਾਂਗੇ। ਹੁਣ ਗਿਣ ਕੇ ਮੈਂ ਤੁਹਾਨੂੰ ਦੱਸੂਗਾ ਕਿ 1 ਸਾਲ ਦੇ ਵਿੱਚ ਗੁਰਬਾਣੀ ਨੇ ਕਿੰਨੇ ਪੈਸੇ ਜਿਹੜੇ ਜੋੜ ਲਏ ਨੇ। ਤੇ ਆਪਾਂ ਉਸ ਤੋਂ ਬਾਅਦ ਇਹਦੇ ਅਕਾਊਂਟ 'ਚ ਜਿਹੜੇ ਪੈਸੇ, ਜਿਹੜਾ ਪਹਿਲਾਂ ਵੀ ਅਕਾਊਂਟ ਆਪਾਂ ਕਾਫੀ ਪੈਸਾ ਜਮ੍ਹਾਂ ਕਰਵਾ ਚੁੱਕੇ ਹਾਂ, ਤੇ ਬਾਕੀ ਇਹ ਵੀ ਪੈਸੇ ਆਪਾਂ ਗੁਰਬਾਣੀ ਦੇ ਅਕਾਊਂਟ 'ਚ ਜਮ੍ਹਾਂ ਕਰਵਾ ਦਾਂਗੇ। ਅੱਜ ਗੁਰਬਾਣੀ ਸਾਡੀ 8 ਸਾਲ ਦੀ, 7 ਸਾਲ ਦੀ ਹੋ ਚੁੱਕੀ ਹੈ, 8ਵੇਂ 'ਚ ਲੱਗ ਚੁੱਕੀ ਹੈ, ਤੇ ਹੁਣ ਤੱਕ ਇਹਨੇ ਕਿੰਨੇ ਪੈਸੇ ਕਮਾ ਲਏ ਨੇ ਆਪਾਂ ਦੇਖ ਲਾਂਗੇ। ਹਾਂਜੀ ਦੋਸਤੋ, ਫਾਈਨਲੀ ਆਪਾਂ ਸਾਰੇ ਪੈਸੇ ਜਿਹੜੇ ਗਿਣ ਲਏ ਨੇ, ਉਹ 500 ਵਾਲੇ ਨੇ ਜੀ 22 ਨੋਟ ਯਾਨੀ 11,000, 3800 ਇਹ ਆ 19 ਨੋਟ ਨੇ, ਤੇ ਇਹ ਹੈਗਾ ਤੁਹਾਡਾ ਆਪਣਾ 2000 ਪੂਰਾ, ਇਹ ਹੈਗਾ ਜੀ 300 ਰੁਪਈਆ 6 ਨੋਟ ਨੇ, ਇਹ ਹੈ ਜੀ 141 ਰੁਪਈਏ। ਹੁਣ ਜੇ ਆਪਾਂ ਮੋਟਾ ਮੋਟਾ ਲਾਈਏ ਤਾਂ 300 ਤੇ 1800, ਸੌਰੀ, 300 ਤੇ 3800, ਇਹ ਹੋ ਗਿਆ 4100, 4100 ਤੇ ਆਪਣਾ 4000 ਮੰਨ ਲਈਏ ਇੱਕ ਵਾਰੀ, 4000, 4000 ਤੇ 2000, 6000, ਯਾਨੀ 6100, 6100, 6100 ਤੇ 11,000, ਇਹ ਹੋ ਗਿਆ ਜੀ 17,000, 17,100, 17,100 ਤੇ 100, 17,200, 17,241 ਰੁਪਈਏ ਨੇ। ਤੇ ਇਹਨਾਂ ਦੇ ਵਿੱਚ ਆਪਾਂ ਜਿਹੜਾ ਵੀ ਆਪਦੇ ਵੱਲੋਂ ਹੁਣ ਦੇਣਾ ਹਨਾ ਗੁਰਬਾਣੀ ਨੂੰ ਗਿਫਟ ਤੌਰ ਤੇ ਜਾਂ ਕਿਵੇਂ ਵੀ, ਉਹ ਆਪਾਂ ਇਹਨੂੰ ਦੇ ਕੇ ਜਾਂ 20 ਜਾਂ 25,000 ਰੁਪਈਆ ਇਹਦਾ ਆਪਾਂ ਅਕਾਊਂਟ 'ਚ ਜਮ੍ਹਾਂ ਕਰਵਾ ਦਾਂਗੇ। ਤੇ ਉਹ 1 ਸਾਲ ਬਾਅਦ ਹਨਾ ਮੰਨ ਲੱਗਦਾ ਕਰੀਬ ਕਰੀਬ 25, 26,000 ਰੁਪਏ, 27,000 ਰੁਪਏ ਇਹੋ ਜਿਹਾ ਕੁਝ ਹੋ ਜਾਊਗਾ। ਤੇ ਜਦੋਂ ਇਹਨੂੰ ਜ਼ਿਆਦਾ ਪੈਸਿਆਂ ਦੀ ਲੋੜ ਪਊਗੀ, ਯਾਨੀ ਅੱਜ ਤੋਂ 5-7 ਸਾਲ ਬਾਅਦ, ਤਾਂ ਉਦੋਂ ਇਹ 24, 20,000 ਰੁਪਏ ਜਾਂ 22,000 ਰੁਪਏ, 25,000 ਰੁਪਏ ਕਿੱਥੇ ਤੱਕ ਵਗ ਜੂਗਾ ਹਨਾ, ਉਹਦਾ ਕੋਈ ਅੰਦਾਜ਼ਾ ਨਹੀਂ ਹੈਗਾ। ਜੇ ਆਪਾਂ 25 'ਚ ਜਮ੍ਹਾਂ ਕਰਵਾਵਾਂਗੇ ਜਾਂ 20 ਜਮ੍ਹਾਂ ਕਰਵਾਵਾਂਗੇ, 22 ਜਮ੍ਹਾਂ ਕਰਵਾ ਦਾਂਗੇ, ਤੇ ਪਿਛਲੇ ਸਾਲ ਵੀ ਕਰਵਾਏ ਸੀ, ਉਸ ਤੋਂ ਪਿਛਲੇ ਸਾਲ ਵੀ ਕਰਵਾਏ ਸੀ, ਤੇ ਉਦੋਂ ਪਹਿਲਾਂ ਆਪਾਂ ਨੇ ਗੁਰਬਾਣੀ ਦਾ ਗੱਲਾ ਭੰਨਿਆ ਸੀਗਾ ਕਰੀਬ ਕਰੀਬ 4, 3, 4 ਸਾਲਾਂ ਬਾਅਦ। ਜਦੋਂ 4 ਸਾਲਾਂ, 4, 4.5 ਸਾਲਾਂ ਬਾਅਦ ਜਦੋਂ ਨਾ 5, ਸੌਰੀ, 5 ਸਾਲਾਂ ਬਾਅਦ ਭੰਨਿਆ ਸੀਗਾ। 5 ਸਾਲਾਂ ਬਾਅਦ ਜਦੋਂ ਗੱਲਾ ਭੰਨਿਆ ਸੀ ਇਕੱਠਾ, ਉਦੋਂ ਗੁਰਬਾਣੀ ਦਾ ਨਿਕਲਿਆ ਸੀਗਾ ਕਰੀਬ ਕਰੀਬ 55-60,000, ਪਤਾ ਨਹੀਂ ਐਸਾ ਕੁਝ ਨਿਕਲਿਆ ਸੀਗਾ। ਤੇ ਆਪਾਂ ਨੇ ਉਹਦੇ ਤੇ ਜਿਹੜਾ ਅਕਾਊਂਟ ਸ਼ੁਰੂ ਕੀਤਾ।